ਫਗਵਾੜਾ ਵਿਖੇ ਮਹਿਲਾ ਤੋਂ ਪਰਸ ਲੁੱਟ ਕੇ ਭੱਜਣ ਵਾਲੇ ਦੋ ਲੁਟੇਰਿਆਂ ਨੂੰ ਲੋਕਾਂ ਨੇ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਮਹਿਲਾ ਰਾਧਾ ਨੇ ਦੱਸਿਆ, ਉਹ ਕੰਮ ਤੇ ਜਾ ਰਹੀ ਸੀ ਤੇ ਦੋ ਨੌਜਵਾਨ ਆਏ, ਜਿਨ੍ਹਾਂ ਨੇ ਉਸ ਦਾ ਪਰਸ ਖੋਹ ਲਿਆ ਅਤੇ ਫਰਾਰ ਹੋ ਗਏ, ਜਿਨ੍ਹਾਂ ਦਾ ਇਲਾਕਾ ਨਿਵਾਸੀਆਂ ਨੇ ਪਿੱਛਾ ਕੀਤਾ ਤਾਂ ਉਨ੍ਹਾਂ ਨੂੰ ਕਾਬੂ ਕਰਕੇ ਫਗਵਾੜਾ ਪੁਲਿਸ ਹਵਾਲੇ ਕਰ ਦਿੱਤਾ ਹੈ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਅਰੁਣ ਕੁਮਾਰ ਦੀ ਰਿਪੋਰਟ।
क्या नाम है?
राधा।
है?
राधा।
हाँ, कहाँ रहते हैं?
पीपरंगी।
क्या मामला क्या है, आज रतनपुर खड़े हैं?
मैं यहाँ वो काम करती हूँ रतनपुरी में।
कहाँ पे काम करते हो?
यहाँ पहली नंबर गली में कारखाना।
हम्म, क्या हुआ आपके साथ?
मेरा पैसा छीन के भाग गए हैं पर्स।
कितने व्यक्ति ਸੀਗੇ?
दो लोग थे।
दो लोग कहाँ में मोटरसाइकिल पे थे?
नहीं, पैदल थे पटरी पे।
ते मोबाइल वगैरह भी?
नहीं, मेरे पास नहीं।
हाँ, कितने पेमेंट कितनी थी?
पच्चीस सौ रुपये।
पच्चीस सौ रुपया।
हाँ जी।
तो कितने बजे हुआ ये हादसा?
और मैं टाइम तो नहीं देखी उनका, फिर भी साढ़े दस से ऊपर हो रहा था।
हम्म। ते आप पैदल थे, अकेले थे?
हाँ जी, अकेली थी।
ते पुलिस कंप्लेंट की?
हाँ जी।
ਪੁਲਿਸ ਆਈ ਸੀ ਮੌਕੇ ਤੇ?
हाँ जी।
ਤੇ ਕਿੰਨੇ ਵਿਅਕਤੀ ਸੀਗੇ? ਦੋ?
हाँ जी, दो थे।
ਪੁਲਿਸ ਵਾਲੇ ਲੈ ਗਏ उनको?
हाँ जी, ले गए।
ਹਾਂ।
ਮਿੰਟੂ ਅਰੋੜਾ ਜੀ।
ਹਾਂਜੀ, ਮਾਮਲਾ ਕੀ ਹੈ ਜਿਹੜਾ ਰਤਨਪੁਰ ਦੇ ਵਿੱਚ ਖੜੇ ਅੱਜ ਤੁਸੀਂ?
ਮਾਮਲਾ ਇਹ ਹੈ ਜੀ, ਲੇਡੀਜ਼ ਜਾ ਰਹੀ ਸੀਗੀ ਲਾਈਨਾਂ ਵੱਲ ਨੂੰ ਆਪਣੇ ਕੰਮ ਤੇ, ਤੇ ਦੋ ਮੁੰਡੇ ਆਏ ਪਿੱਛੋਂ, ਉਹਦਾ ਪਰਸ ਖੋਹ ਕੇ ਲੈ ਗਏ ਤੇ ਉਹ ਰੋਲਾ ਪਾਉਂਦੇ ਸੀ। ਅਸੀਂ ਉਹਨਾਂ ਨੂੰ ਫਿਰ ਅ, ਫੜਿਆ ਤੇ ਪੁਲਿਸ ਦੇ ਹਵਾਲੇ ਕੀਤਾ ਜੀ।
ਬੰਦੇ ਪਤਾ ਨਹੀਂ ਲੱਗਾ ਕਿੱਥੇ ਦੇ ਆ ਰਹਿਣ ਵਾਲੇ?
ਬੰਦੇ ਇੱਕ ਅ, ਦੋਨੇ ਅ, ਨਹੀਂ, ਕੋਟ ਕੋਟ ਫਤੂਹੀ ਦੇ, ਕੋਟ ਰਾਣੀ ਕੋਈ ਜਾਂ ਕੋਟ ਫਤੂਹੀ ਇਦਾਂ ਕਹਿੰਦੇ ਪਏ ਸੀ ਉਹ।
ਹਾਂਜੀ। ਅੱਛਾ ਜੀ, ਤੇ ਕਿੰਨੇ ਵਿਅਕਤੀ ਸੀਗੇ ਜੀ?
ਦੋ ਵਿਅਕਤੀ ਸੀਗੇ ਜੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ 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 ਕੀਤੀ ਜੀ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ ਸੀ ਮੌਕੇ ਤੇ ਜੀ।
ਤੇ ਲੇਡੀਜ਼ ਕਿੱਥੇ ਦੇ ਰਹਿਣ ਵਾਲੇ, ਕੁਝ ਪਤਾ ਚੱਲਾ?
ਲੇਡੀਜ਼ ਇੱਧਰ ਸ਼ਿਵਪੁਰੀ ਦੇ ਜੀ।
ਸ਼ੇਖਪੁਰ ਦੇ। ਕੋਈ ਨਾਮ ਵਗੈਰਾ ਹੈ ਲੇਡੀਜ਼ ਦਾ?
ਰਾਧਾ ਸ਼ਾਇਦ ਕਹਿੰਦੇ ਵੀ, ਰਾਧਾ ਨਾਮ ਹੈ।
ਫਗਵਾੜਾ ਵਿਖੇ ਮਹਿਲਾ ਤੋਂ ਪਰਸ ਲੁੱਟ ਕੇ ਭੱਜਣ ਵਾਲੇ ਦੋ ਲੁਟੇਰਿਆਂ ਨੂੰ ਲੋਕਾਂ ਨੇ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਮਹਿਲਾ ਰਾਧਾ ਨੇ ਦੱਸਿਆ, ਉਹ ਕੰਮ ਤੇ ਜਾ ਰਹੀ ਸੀ ਤੇ ਦੋ ਨੌਜਵਾਨ ਆਏ, ਜਿਨ੍ਹਾਂ ਨੇ ਉਸ ਦਾ ਪਰਸ ਖੋਹ ਲਿਆ ਅਤੇ ਫਰਾਰ ਹੋ ਗਏ, ਜਿਨ੍ਹਾਂ ਦਾ ਇਲਾਕਾ ਨਿਵਾਸੀਆਂ ਨੇ ਪਿੱਛਾ ਕੀਤਾ ਤਾਂ ਉਨ੍ਹਾਂ ਨੂੰ ਕਾਬੂ ਕਰਕੇ ਫਗਵਾੜਾ ਪੁਲਿਸ ਹਵਾਲੇ ਕਰ ਦਿੱਤਾ ਹੈ। ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਅਰੁਣ ਕੁਮਾਰ ਦੀ ਰਿਪੋਰਟ।
क्या नाम है?
राधा।
है?
राधा।
हाँ, कहाँ रहते हैं?
पीपरंगी।
क्या मामला क्या है, आज रतनपुर खड़े हैं?
मैं यहाँ वो काम करती हूँ रतनपुरी में।
कहाँ पे काम करते हो?
यहाँ पहली नंबर गली में कारखाना।
हम्म, क्या हुआ आपके साथ?
मेरा पैसा छीन के भाग गए हैं पर्स।
कितने व्यक्ति ਸੀਗੇ?
दो लोग थे।
दो लोग कहाँ में मोटरसाइकिल पे थे?
नहीं, पैदल थे पटरी पे।
ते मोबाइल वगैरह भी?
नहीं, मेरे पास नहीं।
हाँ, ਕਿੰਨੇ ਪੇਮੈਂਟ ਕਿੰਨੀ थी?
पच्चीस सौ रुपये।
पच्चीस सौ रुपया।
हाँ जी।
तो कितने बजे हुआ ये हादसा?
और मैं टाइम तो नहीं देखी हूँ अंकल, फिर भी साढ़े दस से ऊपर हो रहा था।
हम्म ते आप पैदल थे, अकेले थे?
हाँ जी, अकेली थी।
ਤੇ ਪੁਲਿਸ ਕੰਪਲੇਂਟ ਕੀਤੀ?
हाँ जी।
ਪੁਲਿਸ ਆਈ ਸੀ ਮੌਕੇ ਤੇ?
हाँ जी।
ਤੇ ਕਿੰਨੇ ਵਿਅਕਤੀ ਸੀਗੇ? ਦੋ?
हाँ जी, दो थे।
ਪੁਲਿਸ ਵਾਲੇ ਲੈ ਗਏ ਉਨਕੋ?
हाँ जी, ले।
ਹਾਂ।
ਮਿੰਟੂ ਅਰੋੜਾ ਜੀ।
ਹਾਂਜੀ, ਮਾਮਲਾ ਕੀ ਹੈ ਜਿਹੜਾ ਰਤਨਪੁਰ ਦੇ ਵਿੱਚ ਖੜੇ ਅੱਜ ਤੁਸੀਂ?
ਮਾਮਲਾ ਇਹ ਹੈ ਜੀ, ਲੇਡੀਜ਼ ਜਾ ਰਹੀ ਸੀਗੀ ਲਾਈਨਾਂ ਵੱਲ ਨੂੰ ਆਪਣੇ ਕੰਮ ਤੇ, ਤੇ ਦੋ ਮੁੰਡੇ ਆਏ ਪਿੱਛੋਂ, ਉਹਦਾ ਪਰਸ ਖੋਹ ਕੇ ਲੈ ਗਏ ਤੇ ਉਹ ਰੋਲਾ ਪਾਉਂਦੇ ਸੀ। ਅਸੀਂ ਉਹਨਾਂ ਨੂੰ ਫਿਰ ਅ, ਫੜਿਆ ਤੇ ਪੁਲਿਸ ਦੇ ਹਵਾਲੇ ਕੀਤਾ ਜੀ।
ਬੰਦੇ ਪਤਾ ਨਹੀਂ ਲੱਗਾ ਕਿੱਥੇ ਦੇ ਆ ਰਹਿਣ ਵਾਲੇ?
ਬੰਦੇ ਇੱਕ ਅ, ਦੋਨੇ ਅ, ਨਹੀਂ, ਕੋਟ ਕੋਟ ਫਤੋਈ ਦੇ, ਕੋਟ ਰਾਣੀ ਕੋਈ ਜਾਂ ਕੋਟ ਫਤੋਈ ਇਦਾਂ ਕਹਿੰਦੇ ਪਏ ਸੀ ਉਹ।
ਹਾਂਜੀ, ਅੱਛਾ ਜੀ, ਤੇ ਕਿੰਨੇ ਵਿਅਕਤੀ ਸੀਗੇ ਜੀ?
ਦੋ ਵਿਅਕਤੀ ਸੀਗੇ ਜੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ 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 ਕੀਤੀ ਜੀ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਆ ਗਈ ਸੀ ਮੌਕੇ ਤੇ ਜੀ।
ਤੇ ਲੇਡੀਜ਼ ਕਿੱਥੇ ਦੇ ਰਹਿਣ ਵਾਲੇ, ਕੁਝ ਪਤਾ ਚੱਲਾ?
ਲੇਡੀਜ਼ ਇੱਧਰ ਸ਼ਿਵਪੁਰੀ ਦੇ ਜੀ।
ਸ਼ੇਖਪੁਰ ਦੇ। ਕੋਈ ਨਾਮ ਵਗੈਰਾ ਹੈ ਲੇਡੀਜ਼ ਦਾ?
ਰਾਧਾ ਸ਼ਾਇਦ ਕਹਿੰਦੇ ਵੀ, ਰਾਧਾ ਨਾਮ ਹੈ।